ਕੁਦਰਤ ਦੇ ਖੇਲ ਕਿਵੇਂ ਸ਼ੁਰੂ ਹੋਏ? ਪਵਨ ਗੁਰੂ ਜਿਸ ਵਿੱਚ ਸਾਡੇ ਸਾਹ ਨੇ ਪਰੋਏ। ਇੱਕ ਆਉਂਦਾ ਇੱਕ ਜਾਂਦਾ, ਗੁਰੂ ਸਾਡੇ ਆਉਣ ਜਾਣ ਦੇ ਚੱਕਰ ਮਿਟਾਉਂਦਾ। ਪਾਣੀ ਪਿਤਾ ਬਣਾਇਆ ਸਾਡਾ, ਜਿਸ ਨੇ ਪਿਆਸ ਬੁਝਾਈ ਸਾਡੀ। ਕਦੇ ਸਾਨੂੰ ਸਾਫ਼ ਰੱਖਣ ਲਈ ਆਪ ਮੈਲਾ ਹੋ ਜਾਂਦਾ। ਧਰਤੀ ਮਾਂ ਬਣਾਈ ਸਾਡੀ, ਜਿਸ ਨੇ ਸਾਨੂੰ ਪਾਲਿਆ ਪੋਸਿਆ। ਧੁੱਪੇ ਛਾਵੇਂ ਗਿੱਲੇ ਸੁੱਕੇ ਸਾਡੀ ਹੋਈ ਸਹਾਈ। ਦਿਨ ਰਾਤ ਦੋਵੇਂ ਦਾਈ ਦਾਇਆ, ਜਿਨ੍ਹਾਂ ਨੇ ਸਵੇਰ ਨੂੰ ਕੰਮ ਦੀ ਜਾਂਚ ਸਿਖਾਈ, ਰਾਤ ਨੂੰ ਲੋਰੀ ਸੁਣਾਈ। ਚੰਗੇ ਮੰਦੇ ਬੰਦਾ ਕੰਮ ਪਿਆ ਕਰਦਾ, ਫਿਰ ਉਹਨਾਂ ਕਰਮਾਂ ਅਨੁਸਾਰ ਹੁੰਦੀ ਸੁਣਾਈ। ਬੰਦੇ ਕਰਮ ਹੀ ਬੰਦੇ ਨੂੰ ਨੇੜੇ ਦੂਰ ਕਰਦੇ, ਬੰਦੇ ਦੇ ਕਰਮ ਹੀ ਬੰਦੇ ਨੂੰ ਨੇੜੇ ਦੂਰ ਕਰਦੇ। ਜਿਹੜੇ ਮਿਹਨਤ ਕਰ ਗਏ ਉਹ ਤਰ ਗਏ, ਉਹਨਾਂ ਦੇ ਮੁਖ ਉੱਜਲ ਜਿਹੜੇ ਨਾਮ ਦੀ ਮਾਲਾ ਸੀ ਪਰੋਏ। ਉਹਨਾਂ ਦੇ ਨਾਂ ਮੁਖ ਉੱਜਲ ਜਿਹੜੇ ਨਾਮ ਦੀ ਮਾਲਾ ਸੀ ਪਰੋਏ। ਕੁਦਰਤ ਦੇ ਖੇਲ ਕਿਵੇਂ ਸ਼ੁਰੂ ਹੋਏ? ਦੇਖੋ ਕੁਦਰਤ ਦੇ ਖੇਲ ਕਿਵੇਂ ਸ਼ੁਰੂ ਹੋਏ।